ਸਾਡੇ ਸਾਹਮਣੇ ਆ ਪੰਜਾਬ ਦੀ ਧੀ ਖੜੀ ਆ ਇੱਕ, ਜਿਹਦੀ ਮਾਂ ਇਸ ਦੁਨੀਆ ਤੋਂ ਚਲੀ ਗਈ ਆ ਔਰ ਹੁਣ ਪਿਓ ਹੀ ਸਿਰ ਤੇ ਆ, ਭਰਾ ਕੋਈ ਨਹੀਂ ਹਾਲ ਚਾਲ ਇਸ ਭੈਣ ਦਾ ਪੁੱਛ ਰਿਹਾ। ਔਰ ਇਸ ਜਿਹੜੀ ਬੱਚੀ ਦੀ ਸਟੋਰੀ ਆ, ਤੁਹਾਡੀ ਰੂਹ ਕੰਬ ਜੂਗੀ ਜਦੋਂ ਤੁਸੀਂ ਇਸ ਬੱਚੀ ਦੀ ਕਹਾਣੀ ਸੁਣੋਗੇ ਕਿ ਆਪਣੀ ਮਾਂ ਦੀ ਜ਼ਿੰਦਗੀ ਬਚਾਉਣ ਦੀ ਖਾਤਰ ਇਸ ਬੱਚੀ ਨੇ ਵਿਆਹ ਨਹੀਂ ਕਰਵਾਇਆ ਸੀਗਾ। ਔਰ ਜਿਹੜੇ ਅੱਜ ਦੇ ਟਾਈਮ 'ਚ ਮੁੰਡਾ ਮੁੰਡਾ ਜੰਮਣ ਵਾਲੇ ਆ, ਉਹਨਾਂ ਨੂੰ ਵੀ ਇੱਕ ਜਵਾਬ ਹੋਊਗਾ ਕਿ ਜੋ ਮਾਂ ਪਿਓ ਨੂੰ ਪਿਆਰ ਇੱਕ ਧੀਆਂ ਕਰ ਸਕਦੀਆਂ, ਉਹ ਮੁੰਡੇ ਕਦੇ ਵੀ ਨਹੀਂ ਕਰ ਸਕਦੇ। ਆ ਸਾਡੇ ਕੋਲੇ ਸਾਰੇ ਮਰੀਜ਼ ਪਿੱਛੇ ਖੜੇ ਤੁਸੀਂ ਦੇਖ ਸਕਦੇ ਆ। ਔਰ ਅੱਜ ਦੇ ਟਾਈਮ 'ਚ ਜਿਹੜੇ ਕਹਿੰਦੇ ਕਿ ਪੰਜਾਬੀਆਂ ਦੀ ਮਦਦ ਸਾਨੂੰ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ ਆ, ਅਸੀਂ ਇਸ ਪੰਜਾਬ ਦੇ ਵਿੱਚ ਜੰਮੇ ਆ। ਔਰ ਮੈਂ ਬੇਨਤੀ ਕਰੂੰਗਾ, ਜਿੰਨੇ ਵੀ ਕਮੈਂਟ ਕਰਨ ਵਾਲੇ ਹੁੰਦੇ ਆ ਕਿ ਪੰਜਾਬ ਦੀ ਮਦਦ ਸਭ ਤੋਂ ਪਹਿਲਾਂ ਕਰੋ, ਆ ਮੇਰੇ ਸਾਹਮਣੇ ਸਾਰੇ ਪੰਜਾਬੀ ਖੜੇ ਆ ਬਈ। ਔਰ ਮੈਂ ਦੇਖੂੰਗਾ ਕਿ ਅੱਜ ਜਿਹੜੇ ਕਮੈਂਟਾਂ ਦੇ ਵਿੱਚ ਸਿਰਫ ਇੱਕ ਘਰ ਬੈਠੇ ਕਮੈਂਟ ਕਰਨ ਵਾਲੇ ਆ, ਉਹ ਅੱਜ ਇੱਥੇ ਆ ਕੇ ਇਹਨਾਂ ਪੰਜਾਬੀ ਭੈਣ ਭਰਾਵਾਂ ਦੀ, ਸਾਡਿਆਂ ਦੀ ਕਿੰਨੀ ਕੁ ਬਾਂਹ ਫੜਦੇ ਆ, ਹੁਣ ਪਤਾ ਲੱਗ ਜਾਊਗਾ। ਆ ਭੈਣ ਸਾਡੇ ਕੋਲੇ ਪੂਜਾ ਆਈ ਆ। ਔਰ ਪੂਜਾ, ਕੀ ਦਿੱਕਤ ਆ ਤੈਨੂੰ ਭੈਣੇ?
ਜੀ, ਮੇਰੇ ਬ੍ਰੇਨ 'ਚ ਕਲੋਟ ਹੈਗਾ ਤੇ ਮੈਨੂੰ ਰਸੋਲੀ ਵੀ ਹੈਗੀ ਆ ਤੇ ਹੁਣ ਮੇਰੇ 2 ਹਫ਼ਤੇ ਤੋਂ ਮੇਰੇ ਮੂੰਹ 'ਚ ਬਲੱਡ ਵੀ ਆ ਰਿਹਾ ਹੈ।
ਅੱਛਾ।
ਤੇ ਡਾਕਟਰ ਨੇ ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਤੇਰੇ ਦਿਮਾਗ ਕਰਕੇ ਸਾਰਾ ਕੁਝ ਹੋ ਰਿਹਾ ਹੈ ਤੇ ਉਹਦੇ ਕਰਕੇ, ਤਾਂ ਕਰਕੇ ਉਹ ਨਹੀਂ ਹੋ ਪਾ ਰਿਹਾ ਹੈ।
ਅੱਛਾ।
ਤੇ ਹੁਣ 2-4 ਦਿਨਾਂ ਤੋਂ ਮੈਨੂੰ ਬੁਖਾਰ ਵੀ ਏਦਾਂ ਹੀ ਚੜ੍ਹਦਾ ਰਹਿੰਦਾ ਤੇ ਬਲੱਡ।
ਪੂਜਾ, ਤੂੰ ਭੈਣੇ ਸਾਡੇ ਕੋਲ ਕਿੰਨੇ ਟਾਈਮ ਤੋਂ ਆ ਰਹੀ ਆ?
ਮੈਂ ਵੀ 4-5 ਸਾਲ ਤੋਂ।
5 ਸਾਲ ਤੋਂ ਆ ਰਹੀ। ਹੁਣ ਤੱਕ ਤੇਰੀ ਕਿੰਨੇ ਕੁ ਦੀ ਮਦਦ ਹੋ ਗਈ ਹੋਣੀ?
ਮੇਰੇ ਜਿੰਨੇ ਕੁ ਹੈਗੀ ਜਿੰਨੇ ਵੀ, ਬਸ ਤੁਸੀਂ ਸਾਰੇ ਜਣਿਆਂ ਨੇ।
ਅੰਦਾਜ਼ਾ ਕਿੰਨੇ ਕੁ ਲੱਖ ਦੀ ਹੋ ਗਈ ਹੋਊਗੀ?
ਮੈਨੂੰ ਨਹੀਂ ਪਤਾ, ਪਰ ਫਿਰ ਵੀ।
ਇਸ ਭੈਣ ਦੀ ਨਾ ਬਈ ਹੁਣ ਤੱਕ 3 ਤੋਂ 4 ਲੱਖ ਮਦਦ ਇਹ ਸੰਸਥਾ ਵੱਲੋਂ ਇਸ ਭੈਣ ਦੇ ਪਰਿਵਾਰ ਦੀ। ਇਹਦੇ ਪਿਓ ਵੀ ਬਿਮਾਰ ਆ, ਮਾਂ ਵੀ ਬਿਮਾਰ ਦੀ ਸੀ, ਮਾਂ ਦੇ ਬੈੱਡ ਸੋਲ ਹੋ ਗਏ ਸੀ, ਭਰਾ ਹਾਲ ਚਾਲ ਨਹੀਂ ਪੁੱਛਦਾ ਸੀਗਾ। ਆਪਣੀ ਮਾਂ ਦੀ ਜਿੰਨੀ ਸੇਵਾ ਇਸ ਧੀ ਨੇ ਕੀਤੀ ਨਾ, 103 3 ਬੁਖਾਰ ਹੁੰਦਾ ਸੀਗਾ ਇਸ ਭੈਣ ਨੂੰ। ਮੀਂਹ ਪੈ ਰਿਹਾ ਸੀ ਇੱਕ ਦਿਨ, ਰਾਤ ਦੇ 9:30 ਵਜੇ ਦਾ ਟਾਈਮ ਸੀਗਾ, ਘਰੋਂ ਚੱਲ ਕੇ ਇੱਥੇ ਦਰਬਾਰ ਸਾਹਿਬ, ਇੱਥੇ ਜਿੱਥੇ ਜਗ੍ਹਾ ਤੇ ਖੜਦੇ ਆ, ਆਪਦੀ ਮਾਂ ਦੀ ਦਵਾਈ ਲੈਣ ਲਈ ਖੜੀ ਸੀ ਕਿ ਵੀਰੇ, ਮੇਰੀ ਦਵਾਈ 2 ਦਿਨ, ਜੇ ਤੁਹਾਡੇ ਕੋਲੇ ਡੋਨਰ ਨਹੀਂ ਨਾ, ਮੈਨੂੰ ਦਵਾਈ 2 ਦਿਨ ਲੇਟ ਦਵਾ ਦਿਓ, ਮੇਰੀ ਮਾਂ ਦੀ ਜ਼ਿੰਦਗੀ ਬਚਾ ਦਿਓ। ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ, ਪਰ ਇਹ ਹੈ ਕਿ ਪੈਸੇ ਵੱਲੋਂ ਤਾਂ ਨਹੀਂ ਮਾਤਾ ਨੂੰ ਕੁਝ ਹੋਣ ਦਿੱਤਾ?
ਪੈਸੇ ਵੱਲੋਂ ਨਹੀਂ ਹੋਇਆ ਕੁਝ ਵੀ।
ਔਰ ਇਸ ਧੀ ਨੇ ਕਿਹਾ ਸੀਗਾ ਕਿ ਮੈਂ ਜ਼ਿੰਦਗੀ 'ਚ ਆਪਣੀ ਮਾਂ ਲਈ ਜੀਣਾ ਵਾ, ਮੈਂ ਆਪਣੀ ਮਾਂ ਨੂੰ ਸੰਭਾਲਣਾ, ਮੈਂ ਵਿਆਹ ਨਹੀਂ ਕਰਵਾਉਣਾ ਬਾਈ। ਇਸ ਭੈਣ ਨੇ ਹਲੇ ਤੱਕ ਵਿਆਹ ਨਹੀਂ ਕਰਵਾਇਆ ਸੀ ਬਾਈ ਜੀ। ਮਾਂ ਇਸ ਟਾਈਮ, ਚਲੋ ਕਹਿਣਾ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ, ਮਾਂ ਇਹਦੀ ਅੱਜ ਦੁਨੀਆ ਤੇ ਨਹੀਂ ਗੀ। ਪਰ ਜਿਹੜੇ ਮਾਂ ਨੂੰ ਸਾਂਭਦੀ ਸਾਂਭਦੀ ਇੱਕ ਟਾਈਮ ਐਸਾ ਆਇਆ ਸੀ ਇਸ ਭੈਣ ਤੇ ਕਿ ਭੈਣ ਡਿਪਰੈਸ਼ਨ 'ਚ ਚਲੀ ਗਈ ਸੀ ਔਰ ਆਪਦਾ ਨਾਂ ਤੱਕ, ਆਪਦੀ ਪਹਿਚਾਣ ਤੱਕ ਸਭ ਕੁਝ ਭੁੱਲ ਗਈ ਸੀ। ਪੂਜਾ, ਕੀ ਹੋਇਆ ਸੀ ਉਦੋਂ ਤੈਨੂੰ?
ਉਦੋਂ ਬਸ ਮਤਲਬ ਇੰਨਾ ਮਤਲਬ ਘਰ ਦੀ ਦਿੱਕਤਾਂ ਸੀਗੀਆਂ, ਮੇਰੇ ਮੰਮਾ ਸੀਗੇ ਤੇ ਜਿਹੜੇ ਉਹਦੇ ਕਰਕੇ ਫਿਰ ਮੈਨੂੰ ਏਦਾਂ ਸਿਰ 'ਚ ਇੱਕਦਮ ਹੀ ਦਰਦ ਸਟਾਰਟ ਹੋਇਆ। ਉਸ ਤੋਂ ਬਾਅਦ ਮੈਨੂੰ ਕੀ ਹੋਇਆ, ਮੈਨੂੰ ਨਹੀਂ ਪਤਾ ਲੱਗਾ। ਤੇ ਉਸ ਤੋਂ ਬਾਅਦ ਮੈਂ 6-7 ਮਹੀਨੇ ਹਸਪੀਟਲ ਹੀ ਰਹੀ ਹਾਂ ਉਸ ਤੋਂ ਬਾਅਦ।
ਬਾਈ ਜੀ, ਸਭ ਕੁਝ ਬੱਚੀ ਡਿਪਰੈਸ਼ਨ 'ਚ ਚਲੀ ਗਈ ਔਰ ਕੁਝ ਇਹਨੂੰ ਆਪਣਾ ਪਤਾ ਨਹੀਂ ਸੀਗਾ ਮੈਂ ਕੌਣ ਹੈਗੀ, ਕੀ ਮੇਰਾ ਨਾਂ, ਕੀ ਮੇਰੇ ਮਾਂ ਪਿਓ ਆ, ਕੌਣ ਆ। ਇੰਨੀ ਕੁ ਜ਼ਿਆਦਾ ਡਿਪਰੈਸ਼ਨ 'ਚ ਆਪਣੀ ਮਾਂ ਨੂੰ ਸਾਂਭਦੀ ਸਾਂਭਦੀ, ਕਹਿ ਲਓ ਔਖੇ ਹਾਲਾਤਾਂ ਦੇ ਵਿੱਚੋਂ ਇਹ ਬੱਚੀ ਲੰਘ ਚੁੱਕੀ ਆ।
ਔਰ ਅੱਜ ਵੀ ਭੈਣ ਨੂੰ ਕਿੰਨੇ ਟਾਈਮ ਬਾਅਦ ਭੈਣੇ ਉਲਟੀਆਂ ਤੈਨੂੰ?
ਹਫਤਾ ਹੋ ਗਿਆ ਭਾਜੀ, ਉਲਟੀਆਂ ਮੈਨੂੰ ਖੂਨ ਦੀਆਂ ਆਂਦੀਆਂ।
ਖੂਨ ਦੀਆਂ ਆ ਰਹੀਆਂ।
ਹਾਂਜੀ।
ਸਾਡੀ ਧੀ ਬਾਈ, ਸਾਡੀ ਬੱਚੀ ਨੂੰ ਥੋੜਾ ਜਿਹਾ ਵੀ ਦਰਦ ਹੋਵੇ ਨਾ, ਸਾਡੀ ਜਾਨ ਤੇ ਬਣ ਜਾਂਦੀ ਆ ਕਿ ਸਾਡਾ ਬੱਚਾ ਠੀਕ ਕਦੋਂ ਹੋਊਗਾ। ਇਹ ਵੀ ਇੱਕ ਕਿਸੇ ਪਿਓ ਦੀ ਧੀ ਆ। ਮਾਂ ਅੱਜ ਦੁਨੀਆ ਤੇ ਨਹੀਂ ਗੀ। ਕੀ ਅੱਜ ਇਹਦਾ ਪਿਓ ਜਦੋਂ ਧੀ ਤੇ ਉਲਟੀਆਂ ਆਉਂਦੀਆਂ ਹੋਣਗੀਆਂ ਦੇਖਦਾ ਹੋਊਗਾ, ਉਹਦੇ ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ? ਪਰ ਉਹ ਬੇਵੱਸ ਆ ਬਾਈ। ਸਾਡੇ ਕੋਲੇ ਪੈਸਾ ਹੁੰਦਾ ਸੀ, ਆਪਣੇ ਬੱਚੇ ਦਾ ਇਲਾਜ ਕਰਵਾ ਲੈਂਦੇ ਆ, ਪਰ ਉਹ ਅੱਜ ਇੰਨੀ ਕੁ ਮਜਬੂਰ ਪਰਿਵਾਰ ਆ ਕਿ ਉਸ ਭੈਣ ਕੋਲੇ ਆਪਣਾ ਇਲਾਜ ਕਰਵਾਉਣ ਲਈ ਪੈਸਾ ਨਹੀਂ, ਉਹ ਘਰ ਬੈਠੀ ਖੂਨ ਦੀਆਂ ਉਲਟੀਆਂ ਕਰ ਰਹੀ ਆ। ਇਹ ਸਾਡੀ ਪੰਜਾਬ ਦੀ ਭੈਣ ਹੀ ਆ ਬਾਈ। ਅੱਜ ਆ ਸਾਡੇ ਸਾਹਮਣੇ ਸਾਰੇ ਸਾਡੇ, ਮੇਰੇ ਕੋਲੇ ਰੋਜ਼ ਦੇ ਜੇ 100 ਮਰੀਜ਼, ਅੱਜ ਤੱਕ ਅਸੀਂ ਮੰਨ ਲਓ 10,000 ਮਰੀਜ਼, 5000 ਵੀ, 1000 ਹੀ ਲਾ ਲਓ, ਜੇ 1000 ਮਰੀਜ਼ ਕੀਤਾ ਹੋਊਗਾ ਨਾ, ਉਹਦੇ ਵਿੱਚ 900 ਪੰਜਾਬ ਦਾ ਮਰੀਜ਼ ਹੋਊਗਾ। ਅੱਜ ਮੈਂ ਬੇਨਤੀ ਕਰੂੰਗਾ ਕਿ ਸਾਡੀ ਪਹਿਲ, ਅਸੀਂ ਵੀ ਕਹਿੰਦੇ ਹਾਂ ਕਿ ਤੁਹਾਡੇ ਕੋਲੇ ਪੰਜਾਬ ਦੇ ਵਿੱਚ ਕੋਈ ਵੀ ਐਸਾ ਕੋਈ ਪੰਜਾਬੀ ਭਰਾ ਸਾਡਾ ਹੈਗਾ ਜਿਹੜਾ ਆਪਣਾ ਇਲਾਜ ਨਹੀਂ ਕਰਵਾ ਸਕਦਾ, ਸਾਡਾ ਨੰਬਰ ਆ 90713 90714। ਅਸੀਂ ਇਸ ਦੁਨੀਆ ਤੇ ਇਨਸਾਨੀਅਤ ਦੇ ਤੌਰ ਤੇ ਸਾਡਾ ਇਨਸਾਨ, ਅਸੀਂ ਅੱਜ ਦੇ ਟਾਈਮ 'ਚ ਮੈਂ ਕਹਿੰਦਾ ਅਸੀਂ ਇੱਕ ਚੰਗੇ ਇਨਸਾਨ ਹੀ ਬਣ ਜਾਈਏ, ਬਹੁਤ ਵੱਡੀ ਗੱਲ ਆ। ਔਰ ਮੈਂ ਬੇਨਤੀ ਕਰੂੰਗਾ ਕਿ ਕਮੈਂਟ ਦੇ ਵਿੱਚ ਤੁਸੀਂ ਇੱਕ ਬੰਦੇ ਦਾ ਇਹ ਨਹੀਂ ਦੇਖਦੇ, ਬੱਚਾ 7-8 ਸਾਲ ਤੋਂ ਇੱਕ ਬੰਦਾ ਸੇਵਾ ਕਰ ਰਿਹਾ, ਉਹਦੀ ਪਿੱਛੇ ਕਿੰਨੀ ਕੁ ਮਿਹਨਤ ਆ, ਕਿੰਨੀਆਂ ਕੁ ਉਸ ਬੰਦੇ ਦੀਆਂ ਕੁਰਬਾਨੀਆਂ। 2 ਮਿੰਟ ਤੁਸੀਂ ਕਮੈਂਟ ਤੇ ਲਾ ਦਿੰਦੇ ਆ, ਪਰ ਅੱਜ ਬਈ ਇਸ ਪਰਿਵਾਰਾਂ ਦੀ, ਆ ਮੇਰੇ ਸਾਹਮਣੇ ਮਾਵਾਂ ਖੜੀਆਂ ਆ, ਪਿੱਛੇ ਮਾਵਾਂ ਖੜੀਆਂ, ਬਾਈ ਖੜਾ ਵਾ ਜਿਹਦੇ ਪੁੱਤ ਦੋਵੇਂ ਨਸ਼ੇੜੀ, ਹਾਲ ਚਾਲ ਨਹੀਂ ਪੁੱਛ ਰਹੇ। ਅੱਜ ਮੈਂ ਦੇਖੂੰਗਾ ਕਿ ਗਲਤ ਕਮੈਂਟ ਕਰਨ ਵਾਲੇ ਇਹਨਾਂ ਦਾ ਕਿੰਨਾ ਕੁ ਬਾਂਹ ਆ ਕੇ ਫੜਨਗੇ ਕਿ ਸਿਰਫ ਅਸੀਂ ਘਰ ਬੈਠੇ ਤਮਾਸ਼ਾ ਦੇਖਣ ਜੋਗੇ ਹੀ ਆ। ਆ ਸਾਡੇ ਕੋਲੇ ਪਰਿਵਾਰ ਆਇਆ ਵਾ, ਇਹਨਾਂ ਦਾ ਬੱਚਾ ਵਾ, ਬਾਈ ਦੇ ਆਪਦੇ ਵੀ। ਤੁਹਾਡੇ ਕੀ ਪ੍ਰੋਬਲਮ ਆ ਜੀ? ਇਹ ਬਾਈ ਦੇ ਵੀ ਬੈਕ ਤੇ ਲੈਟਰਿਨ ਵਾਲੀ ਜਗ੍ਹਾ ਤੇ ਜ਼ਖਮ ਹੋਏ ਵੇ ਆ ਔਰ ਜਦੋਂ ਲੈਟਰਿਨ ਕਰਦਾ ਤਾਂ ਬਾਈ ਦਰਦ ਨਾਲ ਉਹ ਤੜਫਦਾ। ਕਿੰਨੇ ਟਾਈਮ ਤੋਂ ਤੁਹਾਡੇ?
ਮੈਨੂੰ ਅੱਜ 25 ਸਾਲ ਹੋ ਗਏ ਆ ਲੈਟਰਿਨ ਨੂੰ।
ਇਸ ਦਿੱਕਤ ਨਾਲ ਚੱਲਦੇ?
ਦਿੱਕਤ ਨਾਲ।
ਇਲਾਜ ਕਿਉਂ ਨਹੀਂ ਕਰਵਾਇਆ?
ਆਪਰੇਸ਼ਨ ਕਰਾਇਆ ਸੀ, ਸਹੀ ਨਹੀਂ ਬੈਠਿਆ ਆਪਰੇਸ਼ਨ।
ਅੱਛਾ, ਹੁਣ ਪੈਸੇ ਆ ਤੁਸੀਂ ਇਹਨਾਂ ਦੇ ਚਿਹਰਿਆਂ ਵੱਲ ਦੇਖ ਲਓ, ਇਹਨਾਂ ਦੇ ਚਿਹਰਿਆਂ ਤੋਂ ਲੱਗਦਾ ਹੋਊਗਾ ਕਿ ਕਿੰਨਾ ਕੁ ਇਹਨਾਂ ਕੋਲ ਪੈਸਾ ਪਿਆ ਜੀ।
ਗੁਰੂ ਨਾਨਕ ਦੇ ਵਿੱਚ।
ਜਦੋਂ ਇਹ ਮਰੀਜ਼ ਮੇਰੇ ਕੋਲੇ ਆਉਂਦੇ ਆ ਨਾ, ਅੱਜ ਆ ਜਿਹੜੇ ਖੜੇ ਆ, ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ। ਸਾਡਾ ਜ਼ਮੀਰ ਨਹੀਂ ਗਵਾਹੀ ਦਿੰਦਾ ਮੈਂ ਇਹਨਾਂ ਨੂੰ ਕੀ ਸਵਾਲ ਪੁੱਛਾਂ। ਕੋਈ ਗੱਲ ਨਹੀਂ, ਰੱਖ ਲਓ ਤੁਸੀਂ। ਤੁਹਾਡੇ ਬੱਚੇ ਨੂੰ ਕੀ ਪ੍ਰੋਬਲਮ ਆ?
ਲੱਤੋਂ ਪੋਲੀਓ ਹੋਇਆ ਹੈ, ਲੱਤ, ਇੱਕ ਲੱਤ ਖਰਾਬ ਹੈ ਬੱਚੇ ਮੇਰੇ ਦੀ।
ਅੱਛਾ ਜੀ।
ਤੇ ਦਮੇ ਦੀ ਸ਼ਿਕਾਇਤ ਵੱਖਰੀ ਹੈਗੀ ਹੈ। ਮਸਲ ਵੀਕ ਹੋਏ ਹੋਏ ਹੈ। ਇਹਦੀ ਵੱਖੀਆਂ ਲੜਕੇ ਮੇਰੇ ਦੀ ਕੰਮ ਨਹੀਂ ਕਰਦੀਆਂ। ਸਾਹ ਬੜੇ ਔਖੇ ਔਖੇ ਲੈਂਦਾ ਹੈਗਾ।
ਘਰ ਆਪਣਾ ਤੁਹਾਡਾ?
ਘਰ ਹੈਗਾ, ਜ਼ਰੂਰ ਹੈਗਾ, ਪੰਜ ਭਰਾ ਰਹਿੰਦੇ ਅਸੀਂ ਇਕੱਠੇ ਹੀ।
ਕਮਾਈ ਦਾ ਸਾਧਨ ਕੀ ਆ?
ਸਾਧਨ ਮੇਰਾ ਕੋਈ ਕਮਾਈ ਦਾ ਨਹੀਂ ਹੈਗਾ।
ਤੁਹਾਡੀ ਕਿੰਨੀ ਉਮਰ ਆ?
ਮੇਰੀ ਹੈਗੀ 65 ਸਾਲ ਦੀ ਉਮਰ ਹੈਗੀ।
65 ਸਾਲ। 65 ਸਾਲ ਦੀ ਉਮਰ ਦੇ ਵਿੱਚ ਬਾਈ ਜੀ, ਮਾਤਾ ਦੀ ਵੀ 65-70 ਸਾਲ ਮਾਤਾ ਦੀ ਉਮਰ ਹੋਣੀ ਆ। ਇੱਥੇ 70-70 ਸਾਲਾਂ ਦੇ ਬਜ਼ੁਰਗਾਂ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ ਇੱਥੇ ਧੱਕੇ ਖਾਣ ਨੂੰ।
ਕਿ ਰੋਜ਼ ਆ ਕੇ ਇੱਥੇ ਦੇਖਣ ਕਿ ਕੋਈ ਨਾ ਕੋਈ ਸ਼ਾਇਦ ਉਹਨਾਂ ਦਾ ਵੀ ਦਿਲ ਕਰਦਾ ਕਿ ਅਸੀਂ ਆਪਣੇ ਬੱਚੇ ਦਾ ਇਲਾਜ ਕਰਵਾ ਲਈਏ। ਮੈਂ ਤਾਂ ਧੰਨਵਾਦ ਕਰਨਾ ਉਹਨਾਂ, ਰੱਬ ਰੂਪ, ਰੱਬ ਦਾ ਦਰਜਾ ਵੀ ਦੇਣਾ ਹੋਵੇ ਨਾ ਥੋੜ੍ਹਾ, ਜਿੰਨਿਆਂ ਨੇ ਵੀ ਅੱਜ ਤੱਕ ਚਾਹੇ ਇਸ NGO ਦੇ ਵਿੱਚ 10 ਰੁਪਈਏ ਦੀ ਵੀ ਸੇਵਾ ਪਾਈ ਆ ਨਾ, ਚਾਹੇ 10 ਲੱਖ ਦੀ, ਚਾਹੇ ਕਿਸੇ ਨੇ ਘਰ ਬੈਠੇ ਵੀਡੀਓ ਸ਼ੇਅਰ ਕੀਤੀ ਆ, ਉਹਨਾਂ ਦਾ ਸਾਰੀ ਜ਼ਿੰਦਗੀ ਮੈਂ ਕਰਜ਼ਾ ਨਹੀਂ ਲਾਹ ਸਕਦਾ ਬਈ। ਕਿੰਨੀਆਂ ਆਸਾਂ ਇਹਨਾਂ ਮਰੀਜ਼ਾਂ ਨੂੰ ਹੁੰਦੀਆਂ ਵੀਆਂ ਔਰ ਵਿਚਾਰੇ ਹੱਥ ਜੋੜ ਕੇ ਖੜ੍ਹੇ ਹੁੰਦੇ ਆ ਕਿ ਪੁੱਤ ਸਾਡਾ ਬੱਚਾ ਬਚਾ ਦਿਓ। ਅਸੀਂ ਤਾਂ ਕਰਨ ਵਾਲੇ ਕੌਣ ਆ ਬਈ? ਉਹ ਪ੍ਰਮਾਤਮਾ। ਔਰ ਗੁਰੂ ਦੀ ਨਗਰੀ ਦੇ ਵਿੱਚ ਬਈ ਐਦਾਂ ਬੰਦੇ ਤੜਫਦੇ ਫਿਰਨ, ਉਹ ਜਦੋਂ ਉਹਨੂੰ ਬਾਥਰੂਮ ਲੈਟਰੀਨ ਕਰਦਾ ਵਾ, ਉਹ ਦਰਦ ਨਾਲ ਤੜਫਦਾ ਬਾਈ, ਉਹਦੇ ਜ਼ਖਮ ਇੰਨੇ ਹੋਏ ਵੇ ਆ ਔਰ ਉਹਦਾ ਬੱਚਾ ਵੀ ਬਿਮਾਰ। ਅੱਜ ਤੱਕ ਬਾਈ ਨੇ ਸਾਨੂੰ ਅੱਜ ਆ ਕੇ ਦੱਸਿਆ ਕਿ ਮੈਨੂੰ ਆਹ ਦਿੱਕਤ ਆ, ਨਹੀਂ ਤਾਂ ਅੱਜ ਤੋਂ ਪਹਿਲਾਂ ਆਪਦੇ ਮੁੰਡੇ ਲਈ ਆ ਰਿਹਾ ਕਿ ਮੇਰਾ ਕੋਈ ਨਹੀਂ। ਤੁਸੀਂ ਪਹਿਲਾਂ ਦੱਸਿਆ ਕਾਹਤੋਂ ਨਹੀਂ?
ਕਦੀ ਨਹੀਂ ਦੱਸਿਆ ਮੈਂ, ਬੱਚੇ ਵਾਸਤੇ ਲੜਦਾ ਰਿਹਾ। ਅੱਜ ਮੈਨੂੰ ਤਕਲੀਫ ਜ਼ਿਆਦਾ ਹੈਗੀ ਤੇ ਅੱਜ ਦੱਸਿਆ।
ਆ ਦੇਖ ਕਿੰਨਾ ਪਿਆਰ ਕਰਦਾ ਹੋਊ ਆਪਣੇ ਮਾਂ ਪਿਓ ਨੂੰ ਬੰਦਾ ਇਹ। ਆ ਸਾਡੇ ਸਾਹਮਣੇ ਪਿੱਛੇ ਕਿੰਨੀਆਂ ਆ ਮਾਵਾਂ ਖੜੀਆਂ ਔਰ ਸਾਡੇ ਕੋਲੇ ਇੱਕ ਬੱਚਾ ਵੀ ਆਇਆ ਅੱਜ ਔਰ 10 ਸਾਲ ਦਾ ਉਹ ਬੱਚਾ ਆ ਕੇ ਕਹਿੰਦਾ ਬਈ ਮੇਰੇ ਮਾਂ ਤੇ ਪਿਓ ਦਾ ਐਕਸੀਡੈਂਟ ਹੋ ਗਿਆ। ਕਹਿੰਦਾ ਬਾਈ ਜੀ ਹਸਪੀਟਲ 'ਚ ਪਏ ਆ, ਉਹ ਬੱਚੇ ਨੂੰ ਅਸੀਂ ਕੈਮਰੇ ਅੱਗੇ ਨਹੀਂ ਲਿਆ ਸਕਦੇ ਸੀਗੇ। ਕਹਿੰਦਾ ਬਾਈ ਮੈਂ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦਾ, ਮੇਰੇ ਮਾਂ ਪਿਓ ਦੀ ਜ਼ਿੰਦਗੀ ਬਚਾ ਦਿਓ। ਉਹ ਬੱਚਾ ਆਪਣੇ ਮਾਂ ਪਿਓ ਨੂੰ ਬਚਾਉਣ ਲਈ ਕਿੰਨਾ ਦਰਦ ਰੱਖ ਰਿਹਾ, ਪਰ ਪਤਾ ਨਹੀਂ ਅਸੀਂ ਘਰ ਬੈਠੇ ਇੱਕ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ, ਤੁਹਾਡਾ ਬਹੁਤ ਵੱਡਾ ਧੰਨਵਾਦ ਹੁੰਦਾ। ਇਹ ਪਰਿਵਾਰ ਵੀ ਆ, ਪਿੱਛੇ ਮਾਵਾਂ ਖੜੀਆਂ, ਆਪਣੇ ਬੱਚਿਆਂ ਨੂੰ ਇਹ ਕਿੰਨਾ ਪਿਆਰ ਕਰਦੇ ਹੋਣਗੇ ਯਾਰ, ਜਿੰਨਾ ਅਸੀਂ ਆਪਣੇ ਬੱਚੇ ਨੂੰ। ਇਹਦਾ ਪੁੱਛਣ ਦਾ ਸਵਾਲ ਹੀ ਨਹੀਂ ਬਣਦਾ ਜੇ ਇੱਥੇ ਪਿਓ ਖੜਾ ਕਿ ਤੁਸੀਂ ਜਾਂ ਮਾਵਾਂ ਖੜੀਆਂ, ਤੁਸੀਂ ਆਪਣੇ ਬੱਚੇ ਨੂੰ ਕਿੰਨਾ ਪਿਆਰ ਕਰਦੇ। ਹਰ ਮਾਂ ਪਿਓ ਬਹੁਤ ਕਰਦਾ ਹੁੰਦਾ ਬਾਈ, ਪਰ ਉਹਨਾਂ ਦੀ ਮਜਬੂਰੀ ਆ ਕਿ ਅੱਜ ਉਹਨਾਂ ਕੋਲੇ ਪੈਸਾ ਹੈ ਨਹੀਂਗਾ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣ ਲਈ। ਆ ਪਿੱਛੇ ਸਾਡੇ ਕੋਲੇ ਮਾਤਾ ਜੀ। ਮਾਤਾ ਜੀ, ਤੁਹਾਡਾ ਕੌਣ ਆ ਮਰੀਜ਼?
ਹਾਂਜੀ, ਮੇਰਾ ਬੇਟਾ ਹੈ।
ਅੱਛਾ।
ਹਾਂਜੀ, ਐਕਸੀਡੈਂਟ ਹੋਇਆ ਸੀ 5 ਫਰਵਰੀ ਨੂੰ ਤੇ 7 ਫਰਵਰੀ ਨੂੰ ਆਪਰੇਸ਼ਨ ਹੋਇਆ ਸੀ।
ਅੱਛਾ ਜੀ।
ਉਹਦੀ ਆਹ ਹੱਡੀ ਕੱਢ ਕੇ ਪੇਟ 'ਚ ਰੱਖੀ ਸੀ।
ਅੱਛਾ ਜੀ।
ਹੁਣ ਫੇਰ ਆਪਰੇਸ਼ਨ ਹੋਇਆ ਜੇ ਤੇ ਹੁਣ ਜਿੰਨਾ ਕੁ ਹੈਗਾ ਸੀ ਇਲਾਜ ਵਾਸਤੇ ਕਰ ਲਿਆ, ਹੁਣ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਤੇ ਅਸੀਂ ਪੋਸਟਰ ਪੜ੍ਹਿਆ, 2 ਦਿਨ ਉਹਨਾਂ ਨੇ ਹਜ਼ਾਰ ਹਜ਼ਾਰ ਦੀ ਮਦਦ ਕੀਤੀ ਆ, ਝੂਠ ਨਹੀਂ ਬੋਲਣਾ, ਵੀਡੀਓ ਵੀ ਦੇਖ ਲਓ।
ਹਾਂਜੀ। ਹਾਂਜੀ, ਹਾਂਜੀ।
ਤੇ ਗੁਰੂ ਨਾਨਕ ਹਸਪਤਾਲ ਦਾਖਲ ਹੈ।
ਹਾਂਜੀ, ਹਾਂਜੀ।
ਹਾਂਜੀ।
ਇਹ ਬਾਈ ਮਰੀਜ਼ ਇੱਥੇ ਬਹੁਤ ਇੱਕ ਆਸਾਂ ਦੇ ਵਿੱਚ ਆਉਂਦੇ ਆ। ਆ ਪਿੱਛੇ ਹੋਰ ਵੀ ਬਹੁਤ ਮਰੀਜ਼ ਖੜੇ ਆ, ਇੰਨੇ ਸੁਣਨ ਵਾਲੇ ਕੰਨ ਨਹੀਂ ਗੇ। ਸਾਡੀ ਬੇਨਤੀ ਆ, ਜੇ ਤੁਸੀਂ ਇਹਨਾਂ ਮਰੀਜ਼ਾਂ ਦੀ ਸੇਵਾ ਕਰਨੀ ਚਾਹੁੰਦੇ ਆ, ਸਾਡਾ ਨੰਬਰ ਆ 90713 90714, 9071390714। ਅਸੀਂ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜਲਿਆਂਵਾਲੇ ਬਾਗ ਕੋਲੇ ਡਾਕਘਰ ਅੱਗੇ ਮਿਲਦੇ ਆ। ਤੁਸੀਂ ਇੱਥੇ ਆਪ ਆ ਕੇ ਮਰੀਜ਼ਾਂ ਨੂੰ ਮਿਲ ਕੇ ਸੇਵਾ ਕਰ ਸਕਦੇ ਆ। ਸਾਡੀ ਬੇਨਤੀ ਆ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਆ ਤੇ ਇੱਕ ਵਾਰੀ ਇਹਨਾਂ ਮਰੀਜ਼ਾਂ ਦੇ ਵੀ, ਇਹਨਾਂ ਵਿੱਚ ਵੀ ਰੱਬ ਵਸਦਾ, ਤੇ ਇੱਕ ਵਾਰੀ ਜ਼ਰੂਰ ਆਪਣਾ ਜਿਹੜਾ ਪ੍ਰਮਾਤਮਾ ਨੇ ਸਾਨੂੰ ਜੇ ਇੰਨੇ ਯੋਗ ਕੀਤਾ ਵਾ ਕਿ ਸਾਡੇ ਥੋੜੇ ਬਹੁਤੇ ਪੈਸੇ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਆ, ਤਾਂ ਸਾਨੂੰ ਬਚਾ ਲੈਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।